ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਫਿਲਮ ਜਿਹਦਾ ਬਹੁਤ ਜ਼ਿਆਦਾ ਰੌਲਾ ਰੱਪਾ ਚੱਲ ਰਿਹਾ ਹੈ, ਸਰਦਾਰ ਜੀ ਥ੍ਰੀ, ਯਾਨੀ ਕਿ ਦਿਲਜੀਤ ਦੋਸਾਂਝ, ਨੀਰੂ ਬਾਜਵਾ ਔਰ Hania Aamir, ਇਹ ਤਿੰਨੋਂ ਇਸ ਫਿਲਮ ਦੇ ਵਿੱਚ ਨਜ਼ਰ ਆ ਸਕਦੇ ਨੇ। ਇਹ ਵੀ ਜੋ ਅਸੀਂ ਤਸਵੀਰ ਦੇਖੀ, ਇੱਕ ਵਾਇਰਲ ਹੋ ਰਿਹਾ ਪੋਸਟਰ ਕਿ ਫਿਲਮ ਦੀ ਸ਼ੂਟਿੰਗ ਜੋ ਹੈ ਸ਼ੁਰੂ ਹੋ ਚੁੱਕੀ ਹੈ। ਅੱਜ ਗੱਲ ਕਰਾਂਗੇ ਅਸੀਂ ਕਿ Hania Aamir ਕੌਣ ਹੈ, ਕਿਉਂਕਿ ਨੀਰੂ ਬਾਜਵਾ ਨੂੰ ਤਾਂ ਅਸੀਂ ਸਾਰੇ ਜਾਣਦੇ ਹਾਂ ਕਿ ਉਹ ਆਪਣੀ ਪੰਜਾਬੀ ਇੰਡਸਟਰੀ ਦੀ ਉਹ ਅਦਾਕਾਰਾ ਹੈ ਜਿਸਨੇ ਸਾਰਿਆਂ ਨੂੰ ਇੰਸਪਾਇਰ ਕੀਤਾ ਹੈ ਔਰ ਬਹੁਤ ਲੰਬੇ ਸਮੇਂ ਤੋਂ ਸਰਵਾਈਵ ਕਰ ਰਹੀ ਹੈ ਆਪਣੀ ਇੰਡਸਟਰੀ ਦੇ ਵਿੱਚ, ਔਰ ਦਿਲਜੀਤ ਦੋਸਾਂਝ ਨੂੰ ਕੌਣ ਨਹੀਂ ਜਾਣਦਾ। ਪਰ ਨਾਲ Hania Aamir ਕੌਣ ਹੈ, ਇਹ ਵੀ ਅਸੀਂ ਤੁਹਾਨੂੰ ਅੱਜ ਡਿਟੇਲ ਦੇ ਵਿੱਚ ਦੱਸ ਦਿੰਦੇ ਹਾਂ ਕਿ ਪਾਕਿਸਤਾਨੀ ਅਦਾਕਾਰਾ ਹੈ Hania Aamir, ਔਰ ਬੜੀ ਜ਼ਾਹਿਰ ਜਿਹੀ ਗੱਲ ਹੈ ਕਿ ਇਹ ਫਿਲਮ ਦੀ ਸ਼ੂਟਿੰਗ ਹੋ ਸਕਦਾ ਹੈ ਕਿ ਇੰਡੀਆ ਦੇ ਵਿੱਚ ਨਾ ਹੋਵੇ, ਕਿਉਂਕਿ ਹਾਨੀਆ ਪਾਕਿਸਤਾਨ ਤੋਂ ਹੈ, ਔਰ ਜਾਂ ਫਿਰ ਜਿਹੜੇ ਹਾਨੀਆ ਦੇ ਸੈਗਮੈਂਟਸ ਹੋਣਗੇ ਉਹ ਇੰਡੀਆ ਦੇ ਵਿੱਚ ਹੋ ਸਕਦਾ ਨਾ ਸ਼ੂਟ ਹੋਣ। ਪਰ Hania Aamir ਕਿੱਥੇ ਸ਼ੂਟਿੰਗ ਕਰਨ ਲਈ ਜਾਂਦੀ ਹੈ ਤਾਂ ਹੁਣ ਲਗਾਤਾਰ ਅਪਡੇਟ ਜਿਹੜੇ ਨੇ ਅਸੀਂ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਪਰ ਇਹ ਪਾਕਿਸਤਾਨੀ ਅਦਾਕਾਰਾ ਜੋ ਕਿ ਸਿਰਫ ਔਰ ਸਿਰਫ ਛੱਬੀ ਔਰ ਸਤਾਈ ਸਾਲ ਦੀ ਹੈ, ਤੇ ਇਸ ਦੇ ਬਚਪਨ ਵੱਲ ਇੱਕ ਝਾਤ ਮਾਰ ਲੈਂਦੇ ਹਾਂ ਕਿ ਬਚਪਨ ਤੋਂ ਆਪਣੇ ਪਾਕਿਸਤਾਨ ਦੇ ਵਿੱਚ ਹੀ ਕਿਸੇ ਸਕੂਲ ਦੇ ਵਿੱਚ ਪੜ੍ਹਦੀ ਸੀਗੀ ਔਰ ਸਕੂਲੀ ਜਿਹੜੀ ਵਿਦਿਆਰਥਣ ਸੀਗੀ, ਕਾਫੀ ਅੱਛੀ ਸੀ ਪੜ੍ਹਾਈ ਦੇ ਵਿੱਚ। ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ Hania Aamir ਨੇ ਆਪਣੀ ਪੜ੍ਹਾਈ ਜੋ ਹੈ ਉਹ ਪੂਰੀ ਨਹੀਂ ਕੀਤੀ, ਉਸ ਨੂੰ ਵਿੱਚ ਛੱਡ ਦਿੱਤਾ। ਉਹਦਾ ਰੀਜ਼ਨ ਕਿ ਉਹਦੇ ਪਰਿਵਾਰ ਦੇ ਸਰਕਮਸਟੈਂਸਿਸ, ਉਹਦੇ ਪਰਿਵਾਰ ਦੇ ਹਾਲਾਤ ਕੁਝ ਇਸ ਤਰ੍ਹਾਂ ਦੇ ਸੀ। ਹਾਨੀਆ ਦੀ ਇੱਕ ਹੋਰ ਸਿਸਟਰ ਹੈ ਔਰ ਮਦਰ ਫਾਦਰ ਨੇ ਘਰ ਦੇ ਵਿੱਚ, ਤੇ ਹਾਨੀਆ ਨੇ ਆਪਣੀ ਜਿਹੜੀ ਸਕੂਲੀ ਪੜ੍ਹਾਈ ਆ ਉਸ ਨੂੰ ਨਾ ਪੂਰਾ ਕਰਕੇ ਆਪਣੀ ਅਦਾਕਾਰੀ ਵੱਲ ਧਿਆਨ ਦਿੱਤਾ। ਤੇ ਹਾਨੀਆ ਜਦੋਂ ਮੈਗਜ਼ੀਨਸ ਦੇ ਵਿੱਚ ਆਉਣਾ ਸ਼ੁਰੂ ਹੋ ਗਈ, ਪਾਕਿਸਤਾਨੀ ਮੈਗਜ਼ੀਨਸ ਦੇ ਵਿੱਚ ਇਸਨੇ ਆਪਣੇ ਆਪ ਨੂੰ ਜੋ ਹੈ ਫੀਚਰ ਕੀਤਾ। ਉਸ ਤੋਂ ਬਾਅਦ ਕਈ ਸ਼ੋਜ਼ ਦੇ ਵਿੱਚ, ਪਾਕਿਸਤਾਨੀ ਸ਼ੋਜ਼ ਦੇ ਵਿੱਚ ਕੰਮ ਕੀਤਾ, ਕਈ ਡਰਾਮਿਆਂ ਦੇ ਵਿੱਚ ਕੰਮ ਕੀਤਾ, ਜਿਸ ਤੋਂ ਬਾਅਦ ਹਾਨੀਆ ਨੂੰ ਜੋ ਹੈ ਥੋੜ੍ਹਾ ਥੋੜ੍ਹਾ ਫੇਮ ਮਿਲਣਾ ਸ਼ੁਰੂ ਹੋ ਗਿਆ। ਪਰ ਦੋ ਹਜ਼ਾਰ ਉੱਨੀ ਔਰ ਦੋ ਹਜ਼ਾਰ ਇੱਕੀ ਦੇ ਵਿੱਚ ਹਾਨੀਆ ਦਾ ਇੱਕ ਚੰਗਾ ਨਾਮ ਬਣ ਗਿਆ, ਕਿਉਂਕਿ ਹਾਨੀਆ ਦੇ ਨਾਲ ਬਹੁਤ ਸਾਰੀਆਂ ਕੰਟਰੋਵਰਸੀਜ਼ ਵੀ ਜੁੜੀਆਂ ਹੋਈਆਂ ਨੇ। ਆਸਿਮ ਨਾਮ ਦੇ ਲੜਕੇ ਦੇ ਨਾਲ ਇਹਨਾਂ ਦੇ ਰਿਲੇਸ਼ਨਸ਼ਿਪ ਦਾ ਜੋ ਹੈ ਕਾਫੀ ਜ਼ਿਕਰ ਹੋਇਆ, ਜਿਸ ਤੋਂ ਬਾਅਦ ਇਹਨਾਂ ਦੀ ਜਿਹੜੀ ਕੰਟਰੋਵਰਸ਼ੀਅਲ ਸਟੇਟਮੈਂਟ ਨੇ ਉਹ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਰਹੀਆਂ। ਸੋ ਹਾਨੀਆ ਦੀ ਅਗਰ ਗੱਲ ਕਰੀਏ ਤਾਂ ਅੱਜ ਕੱਲ੍ਹ ਇੰਡੀਆ ਦੇ ਵਿੱਚ ਵੀ ਇਹ ਨਾਮ ਬਹੁਤ ਜ਼ਿਆਦਾ ਚੱਲ ਰਿਹਾ, ਕਿਉਂਕਿ ਰਾਖੀ ਸਾਵੰਤ ਜੋ ਹੈ ਉਸਨੇ ਥੋੜ੍ਹਾ ਸਮਾਂ ਪਹਿਲਾਂ ਹੀ ਇੱਕ ਵੀਡੀਓ ਸ਼ੇਅਰ ਕੀਤੀ ਸੀਗੀ ਕਿ ਉਹ ਪਾਕਿਸਤਾਨ ਜਾ ਰਹੀ ਹੈ ਸਪੈਸੀਫਿਕਲੀ ਹਾਨੀਆ ਨੂੰ ਮਿਲਣ ਦੇ ਲਈ। ਸੋ ਹਾਨੀਆ ਬੜੀ ਕਿਊਟ ਜਿਹੀ ਅਦਾਕਾਰਾ ਹੈ ਔਰ ਜੋ ਹਾਨੀਆ ਕਈ ਵਾਰ ਟਰੋਲ ਵੀ ਹੋਈ ਹੈ ਆਪਣੇ ਪਲਾਸਟਿਕ ਸਰਜਰੀ ਨੂੰ ਲੈ ਕੇ, ਕਿਉਂਕਿ ਹਾਨੀਆ ਨੇ ਬਹੁਤ ਸਾਰੀਆਂ ਪਲਾਸਟਿਕ ਸਰਜਰੀਜ਼ ਕਰਾਈਆਂ ਹੋਈਆਂ ਨੇ ਆਪਣੇ ਫੇਸ ਤੇ, ਜਿਨ੍ਹਾਂ ਨੂੰ ਲੈ ਕੇ ਹਮੇਸ਼ਾ ਚਰਚਾਵਾਂ ਦਾ ਵਿਸ਼ਾ ਬਣਦੀ ਰਹੀ ਹੈ ਹਾਨੀਆ। ਤੇ ਹੁਣ ਜੋ ਹੈ ਸਰਦਾਰ ਜੀ ਥ੍ਰੀ ਦੇ ਵਿੱਚ ਫੀਚਰ ਕਰਦੀ ਨਜ਼ਰ ਆ ਸਕਦੀ ਹੈ ਔਰ ਹੋ ਸਕਦਾ ਕਿ ਇਹ ਜੋ ਪੋਸਟਰ ਹੈ ਉਹ ਵਾਕਿਆ ਦੇ ਵਿੱਚ ਸੱਚ ਹੋਵੇ। ਬਾਕੀ ਹੁਣ ਸ਼ੂਟਿੰਗ ਜਦੋਂ ਸ਼ੁਰੂ ਹੋਏਗੀ, ਰੀਲਸ ਵੀਡੀਓ ਸਾਹਮਣੇ ਆਉਣੀਆਂ ਸ਼ੁਰੂ ਹੋਣਗੀਆਂ, ਉਦੋਂ ਅਸੀਂ ਜੋ ਹੈ ਇਸ ਦਾ ਕਿਆਸ ਲਗਾਵਾਂਗੇ। ਸੋ Hania Aamir ਦੇ ਨਾਲ ਬਹੁਤ ਸਾਰੀਆਂ ਕੰਟਰੋਵਰਸੀਜ਼ ਜੁੜੀਆਂ, ਬਹੁਤ ਸਾਰੇ ਰਿਲੇਸ਼ਨਸ਼ਿਪਸ ਦੇ ਵਿੱਚ ਰਹੀ। ਇਸਨੇ ਆਪਣੇ ਰਿਲੇਸ਼ਨਸ਼ਿਪ ਨੂੰ ਜੋ ਹੈ ਪਬਲਿਕਲੀ ਕੀਤਾ ਹੋਇਆ ਸੀ। ਬਹੁਤ ਸਾਰੀਆਂ ਵੀਡੀਓਜ਼ ਜੋ ਨੇ ਇਹਨਾਂ ਨੇ ਪੋਸਟ ਕੀਤੀਆਂ ਔਰ ਇੱਕ ਵੀਡੀਓ ਇਹਨਾਂ ਦੀ ਬਹੁਤ ਜ਼ਿਆਦਾ ਵਾਇਰਲ ਹੋਈ ਸੀ ਜਿਸ ਦੇ ਵਿੱਚ ਕਿਸੇ ਪਾਕਿਸਤਾਨੀ ਡਾਇਰੈਕਟਰ ਦੇ ਦੋਨੋਂ ਬੇਟਿਆਂ ਦੇ ਬਹੁਤ ਅੱਛੀ ਫਰੈਂਡ ਸੀ ਔਰ ਉਹਨਾਂ ਦੇ ਨਾਲ ਕੋਈ ਫਨ ਮੋਮੈਂਟ ਇਹਨਾਂ ਨੇ ਸ਼ੇਅਰ ਕੀਤਾ, ਜਿਸ ਨੂੰ ਲੈ ਕੇ ਹਾਨੀਆ ਬਹੁਤ ਜ਼ਿਆਦਾ ਟਰੋਲਿੰਗ ਦੇ ਨਿਸ਼ਾਨੇ ਤੇ ਆਈ ਤੇ ਉਸ ਤੋਂ ਬਾਅਦ ਹਾਨੀਆ ਬਹੁਤ ਸਾਰੀ ਵਾਇਰਲ ਹੋਈ ਔਰ ਹਾਨੀਆ ਨੂੰ ਬੈਕ ਟੂ ਬੈਕ ਜੋ ਹੈ ਕੰਮ ਮਿਲਣਾ ਸ਼ੁਰੂ ਹੋ ਗਿਆ ਤੇ ਹਾਨੀਆ ਅੱਜ ਚੰਗਾ ਨਾਮ ਕਮਾ ਕੇ ਪਾਕਿਸਤਾਨ ਦੇ ਵਿੱਚ ਬਹੁਤ ਜੋ ਹੈ ਚੰਗੇ ਲੈਵਲ ਤੇ ਪੈਸਾ ਵੀ ਕਮਾ ਰਹੀ ਹੈ ਔਰ ਹਾਨੀਆ ਨੂੰ ਲੋਕ ਜਾਣਦੇ ਵੀ ਨੇ ਔਰ ਇੰਡੀਆ ਤੋਂ ਲੋਕ ਬਹੁਤ ਜ਼ਿਆਦਾ ਪਸੰਦ ਕਰ ਰਹੇ ਨੇ ਹਾਨੀਆ ਨੂੰ। ਸੋ ਹੁਣ ਡਾਇਰੈਕਟਰਸ ਜੋ ਨੇ ਆਪਣੇ ਇੰਡੀਆ ਦੇ, ਉਹ ਹਾਨੀਆ ਨੂੰ ਕਿਉਂ ਸਪੈਸੀਫਿਕਲੀ ਫਿਲਮਾਂ ਦੇ ਵਿੱਚ ਲੈਣਾ ਚਾਹ ਰਹੇ ਨੇ ਔਰ ਕੀ ਇੰਡੀਆ ਦੇ ਹੋਰ ਸਾਰੇ ਪ੍ਰੋਜੈਕਟਸ ਦੇ ਵਿੱਚ ਹਾਨੀਆ ਸਾਨੂੰ ਨਜ਼ਰ ਆਏਗੀ, ਇਹ ਦੇਖਣਾ ਬਹੁਤ ਖਾਸ ਹੋਵੇਗਾ। ਤੇ ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।